ਹੈਂਡ ਪੰਪ ਜੀ, ਹੈਂਡ ਪੰਪ ਜੀ।
ਉਹ ਹੈਂਡ ਪੰਪ ਨੂੰ ਮੈਂ ਪਾਣੀ ਕੱਢਣ ਨਾਲ ਨਲਕਾ ਵਾਂ? ਤੈਨੂੰ ਕਿੰਨੀ ਵਾਰ ਕਿਹਾ ਅੰਗਰੇਜ਼ੀ ਨਾ ਬੋਲਿਆ ਕਰ, ਹਸਬੈਂਡ ਹੁੰਦਾ। ਨੰਬਰ ਨਹੀਂ ਲੈ ਕੇ ਆਉਂਦੀ, ਨੰਬਰ ਨਹੀਂ ਲੈ ਕੇ ਆਉਂਦੀ।
ਤੇ ਕਿਉਂ ਜਵਾਕ ਨੂੰ ਕੁੱਟੀ ਜਾਨਾ ਵਾ?
ਓ ਯਾਰ, ਮੈਂ ਇਹਨੂੰ ਕਿੰਨੀ ਵਾਰ ਕਿਹਾ ਵੀ ਨੰਬਰ ਲੈ ਕੇ ਆ, ਇਹ ਨੰਬਰ ਨਹੀਂ ਲੈ ਕੇ ਆਉਂਦੀ।
ਹੈ ਕਿਹੜੇ, ਜੇ ਕਹਿੰਦਾ ਵਾ ਤਾਂ ਫਿਰ ਤੂੰ ਨੰਬਰ ਕਿਉਂ ਨਹੀਂ ਲੈ ਕੇ ਆਉਂਦੀ?
ਮਾਮਾ ਮੈਡਮ ਦੇ ਨੰਬਰ ਮੰਗਦਾ।
ਨਹੀਂ, ਹੁਣ ਤੈਨੂੰ ਕੀ ਹੋ ਗਿਆ?
ਮੈਨੂੰ ਸਾਹ ਜਿਹਾ ਨਹੀਂ ਆਉਣ ਡਿਆ।
ਨੀ ਕਿੱਲੋ ਤੋਂ ਤੂੰ ਸਮੋਸੇ ਖਾ ਗਈ ਆ, ਸਾਰੀਆਂ ਨਾਲੀਆਂ ਸਾਰੀਆਂ ਤੂੰ ਸਮੋਸਿਆਂ ਨਾਲ ਭਰ ਲਈਆਂ, ਸਾਹ ਹੁਣ ਤੈਨੂੰ ਕੰਨਾਂ ਥਾਣੀ ਆਵੇ।
ਹੈ ਮੰਮੀ?
ਹਾਂ।
ਮੇਰੇ ਕੋਲ ਪਿੰਕ ਸੂਟ ਨਾਲ ਵੀ ਜੁੱਤੀ ਹੈ ਨਹੀਂ ਤੇ ਉਹ ਜਿਹੜਾ ਸੂਟ ਆ ਉਹਦੇ ਨਾਲ ਵੀ ਜੁੱਤੀ ਹੈ ਨਹੀਂ। ਮੇਰੇ ਕੋਲ ਤਾਂ ਜੁੱਤੀਆਂ ਹੀ ਹੈ ਨਹੀਂ।
ਤੇ ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਵੀ ਤੈਨੂੰ ਛਿੱਤਰਾਂ ਦੀ ਕਮੀ ਆ।
ਉਹ ਗੰਦੇ ਪੈਰ ਲੈ ਕੇ ਨਾ ਜਾ, ਹੁਣੇ ਤੂੰ ਪੋਚਾ ਲਾ ਕੇ ਹਟੀ ਆ।
ਫੇਰ ਕੀ ਹੋ ਗਿਆ ਲਾ ਕੇ ਹਟੀ ਤਾਂ? ਇੱਕ ਤਾਂ ਘਰ ਵਾਲੀ ਨਾ, ਘਰ ਵਾਲੀ ਤਾਂ ਰੱਬ ਦਾ ਰੂਪ ਹੁੰਦੀ ਆ, ਮੈਂ ਉਹਦਾ ਕਿਹਾ ਕਿੱਦਾਂ ਟਾਲ ਸਕਦਾ? ਯੁਵਕ ਭੱਜਿਆ ਕਿਸੇ ਦੀ ਜਨਾਨੀ ਨੂੰ ਲੈ ਕੇ, ਸ਼ਿਮਲੇ 'ਚ ਜਾ ਕੇ ਮਨਾਇਆ ਹੈਪੀ ਨਿਊ ਈਅਰ।
ਉਹੀ ਯੁਵਕ ਨੂੰ ਘਰੇ ਲਿਆ ਕੇ ਘਰ ਵਾਲੀ ਨੇ ਕੁੱਟਿਆ ਵੇਲਣਿਆਂ ਨਾਲ।
ਵੇ ਤੂੰ ਕੱਲ੍ਹ ਦਾ ਕਿੱਥੇ ਸੀ, ਘਰੇ ਨਹੀਂ ਆਇਆ?
ਉਹ ਮੈਂ ਬੂਟਾ ਲਾਇਆ, ਮੈਨੂੰ ਪੁਲਿਸ ਵਾਲੇ ਚੱਕ ਕੇ ਲੈ ਗਏ।
ਹੈਂ? ਬੂਟਾ ਲਾ ਕੇ ਪੁਲਿਸ ਵਾਲੇ ਕਦੋਂ ਚੱਕਣ ਲੱਗ ਗਏ ਬਈ?
ਉਹ ਮੈਂ ਡੋਡਿਆਂ ਵਾਲਾ ਲਾ ਬੈਠਾ ਸੀ ਨਾ।
ਤੇ ਤੇਰੀ ਘਰ ਵਾਲੀ ਕਿੱਥੇ ਗਈ ਆ?
ਘਰ ਵਾਲੀ ਗਈ ਛੋਲੇ ਲੈਣ, ਮੈਨੂੰ ਨਾ ਤੰਗ ਕਰ।
ਡਬਲ ਨਹੀਂ ਨਾ ਘਰ ਵਾਲੀ।
ਮੰਮੀ, ਇਹ ਛੋਲੇ ਕਿੱਥੇ ਰੱਖਾਂ?
ਤੈਨੂੰ ਪੈਲੀ ਦਿਖਦੀ ਆ ਨਾ? ਹਾਂ। ਆ ਜਿਹੜੀ ਵੱਟ ਤੋਂ ਲੈ ਕੇ ਉਹ ਜਿੱਥੋਂ ਤੱਕ ਤੈਨੂੰ ਵੱਟ ਦਿਖਦੀ ਆ ਨਾ, ਆ ਸਾਰੀ ਪੈਲੀ ਨਾ।
ਅੱਛਾ, ਆਪਣੀ ਆ?
ਨਹੀਂ ਨਹੀਂ, ਆਪਣੀ ਨਹੀਂ ਗੀ, ਆ ਸਾਰੀ ਪੈਲੀ 'ਚ ਮੈਂ ਦਿਹਾੜੀ ਕਰਦਾ ਰਿਹਾ। ਇਹ ਆ ਪਈ ਆ। ਮੇਰੇ ਤੋਂ ਨਹੀਂ ਧੋ ਹੁੰਦੇ ਭਾਂਡੇ ਭੁੰਡੇ।
ਹਾਂ, ਕੀ ਆ?
ਉਹ ਮੈਂ ਕਹਿੰਦਾ ਸੀ ਵੀ ਭਾਂਡੇ ਧੋਤੇ ਚੱਲੇ ਆ, ਜੇ ਕੋਈ ਕੱਪੜੇ ਕੁਪੜੇ ਧੋਣ ਵਾਲੇ ਤਾਂ ਉਹ ਵੀ ਲਿਆਂਦੇ।
ਹਾਂ, ਚੱਲ ਕੇ ਨਾ।
ਹੋ।
ਹੋਰ।
ਹਾਂਜੀ। ਤੁਸੀਂ ਕਿਹਾ ਸੀ ਨਾ ਆਵਦੇ ਸਾਰੇ ਸੂਟ ਛੇਤੀ ਛੇਤੀ ਸੀ ਲਓ, ਫਿਰ ਮੈਂ ਤੁਹਾਨੂੰ ਸਾਰੇ ਪਾਸੇ ਘੁਮਾਉਣ ਲੈ ਕੇ ਜਾਊਂਗਾ।
ਹਾਂ, ਕਿਹਾ ਸੀ।
ਹੁਣ ਅਸੀਂ ਸਾਰੇ ਸੂਟ ਸੀ ਲਏ ਆ, ਚੱਲ ਘੁਮਾ ਹੁਣ ਸਾਨੂੰ ਸਾਰੇ ਪਾਸੇ।